ਤੇਰੇ ਕਿਹੜਾ ਰੁਪਈਏ ਮਿੱਟੀ ਦੇ ਬਣੇ ਹੋਏ ਨੇ, ਕਾਗਜ਼ਾਂ ਦੇ ਬਣੇ ਹੋਏ ਨੇ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ। ਆਪਾਂ ਪਹੁੰਚੇ ਹਾਂ ਜੀ ਕਾਲੇਕੇ ਮੇਲੇ ਤੇ, ਜਿੱਥੇ ਬਾਈ ਜੀ ਬੱਕਰੀਆਂ ਦਾ ਮੇਲਾ ਲੱਗਦਾ। ਆਜੋ ਬਾਈ ਵੀਡੀਓ ਦੇ ਵਿੱਚ, ਇਹ ਮੇਲਾ ਬਾਈ ਜੀ ਮੰਡੀ ਦੇ ਵਿੱਚ ਲੱਗਦਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। YouTube channel ਆਪਣਾ JATT LIFE ਛਿਹੱਤਰ ਹੈ ਬਾਈ ਜੀ, ਤੇ ਤੁਹਾਨੂੰ ਦਿਖਾਵਾਂਗੇ ਜੀ ਬੱਕਰੇ ਦਾ ਸੌਦਾ। ਬਹੁਤ ਵਧੀਆ ਬਰੀਡਰ ਬੱਕਰੇ ਦਾ ਸੌਦਾ ਹੋਇਆ ਜੀ। ਵੀਡੀਓ ਨੂੰ ਐਂਡ ਤੱਕ ਦੇਖੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ। ਤੇ ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈੱਟ ਤੇ ਪਵਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰਿਓ ਜੀ। ਆਜੋ ਜੀ ਤੁਹਾਨੂੰ ਦਿਖਾਈਏ ਬੱਕਰੇ ਦਾ ਸੌਦਾ। ਆਜੋ ਜੀ ਫਿਰ ਕਾਲੇ ਕਹਿੰਦੇ ਮੇਲੇ ਦੇ ਵਿੱਚ। ਦੋ ਲੱਖ ਰੁਪਏ ਕਿਤੇ ਵੇਚ ਗਿਆ। ਦੇਖੋ ਜੀ, ਦੇਖ ਸਕਦੇ ਹੋ ਵੀਡੀਓ ਜੀ
खान भाई बस सलाम अलैकुम।
वालेकुम सलाम।
ਦੇਖੋ ਬਾਈ,
खान भाई दो लाइनें बकरे के बारे में बताओ आप।
इतना बड़ा बकरा माशाल्लाह बहुत कम।
मेरे को ये लगता है कि नेक्स्ट कंपटीशन के लिए आपने लिया है।
कहता ये पूरे इंडिया का रिकॉर्ड टूटेगा अगले कंपटीशन में।
नहीं नहीं, अभी कोई मालूम नहीं है कंपटीशन
ਦੇਖੋ ਬਾਈ
वो लोग कहते
का।
कंपटीशन का कुछ नहीं है,
वो लोग कहते हैं घोड़े जैसा बकरा, इसको बोलते हैं घोड़े जैसा बकरा।
ਕਿਹੜਾ ਬਾਤ ਕਿਆ ਬਾਤ ਹੈ ਜੀ। ਕਰ ਦੇ ਬਾਈ ਸ਼ੇਰ ਦਾ ਪਤਾ।
बहुत लंबा बकरा माशाल्लाह।
पैर पैरों की मजबूती देखिए माशाल्लाह।
आप भाई से मशवरा ले लो, बाकी ये भाई भी बकरा अच्छा विनर था पिछले साल इनका बकरा।
ਕੌਣ ਸਾ ਪਿੰਡ ਹੈ ਬਾਈ?
हनुमानगढ़ है।
ਠੀਕ ਹੈ। ਦੇਖੋ ਬੇਟਾ ਬੱਕਰੇ ਬੱਕਰੀਆਂ ਘੈਂਟ ਹੈ ਜੀ ਕੰਮ।
सलाम अलैकुम। बकरे के बारे में आप क्या कहना चाहते
बहुत अच्छा बकरा माशाल्लाह, बहुत बड़ा बकरा,
हैं? नाम करेगा बकरा, वैसे तो दिख रहा है कि बकरा नामी बकरा ही है।
एक नंबर बकरा।
इसने तो कर दिया नाम भाई।
ਹੋਰ ਹੋਣਾ ਹੈ ਫਿਰ ਵੀਹ ਨਹੀਂ ਬਣੇਗਾ। ਠੀਕ ਹੈ ਫਿਰ ਗੱਲ ਇਹੀ ਰਿਵਿਊ ਦਾ ਸੌਦਾ ਚੱਲੂਗਾ ਹੁਣ। ਦੇਖ ਸਕਦੇ ਹੋ ਤੁਸੀਂ ਬੱਕਰਾ ਪਿਓਰ ਬਰੀਡਰ ਬੱਕਰਾ ਘੈਂਟ।
ਦਿੱਲੀ ਤੋਂ ਹੋਏ ਦਿੱਲੀ ਨੂੰ ਜੈਪਰ ਹੁੰਦੇ ਨੇ ਇਹ। ਅਸਲੀ ਰਾਜਧਾਨੀ ਜੈਪਰ ਹੈ ਆਪਣੀ ਸਾਰਿਆਂ ਦੀ।
ਰਾਜੂ ਕਰਾ ਰਿਹਾ ਸੌਦਾ,
ਦਿੱਲੀ ਤਾਂ ਕੇ ਇਨਸਾਫ ਹੁੰਦੇ ਨੇ, ਫੈਸਲੇ ਹੁੰਦੇ ਨੇ।
ਵੀਡੀਓ ਕਰ ਦਿਓ ਸ਼ੇਅਰ।
ਹਾਂ, ਸੌਦਾ ਨਿਬੇੜਦੇ ਆ ਹੁਣ, ਦਿੱਲੀ ਵਾਲਾ ਸੌਦਾ ਨਿਬੇੜਦੇ ਆ।
ਕਾਲੇ ਕਹਿੰਦਾ ਮੇਲਾ ਜੀ।
ਆ ਜਾ ਬਾਬਾ, ਸਲਾਹ ਕਰੂੰਗੇ।
ਦੇਖੋ ਵੀਡੀਓ
ਬਾਪੂ ਨਾਲ ਸਲਾਹ ਕਿੱਥੇ
ਨੇੜੇ ਆ ਬਾਬਾ, ਨੇੜੇ, ਇੱਧਰ ਨਾ ਖੜ, ਉਰੇ ਆ ਕੇ ਖੜ ਮਾੜਾ ਜਿਹਾ ਸੌਦਾ
ਬੱਕਰਾ ਦੇਖੋ, ਪੂਰਾ ਵਧੀਆ ਕੁਆਲਿਟੀ ਦਾ ਬੱਕਰਾ ਜੀ।
ਬਾਬਾ ਫੇਰ ਵੀ ਘਰ ਦਾ ਲਾਣੇਦਾਰ ਹੈ।
ਪਿੱਛੇ ਨੂੰ ਹੋ ਜਾ ਬਾਈ, ਪਿੱਛੇ ਨੂੰ।
ਨਾਲੇ ਇਹਨੂੰ ਹੋ ਜੂ।
ਬੱਕਰਾ ਰਾਜੂ ਮੈਂ ਕਹਿੰਦਾ ਵਿਚਾਲੇ ਲਿਆ।
ਖੁੱਲ ਜਾਓ ਮਾੜਾ ਜਿਹਾ, ਖੁੱਲ ਜਾਓ ਪਿੱਛੇ, ਖੁੱਲ ਜਾਓ ਬਾਈ ਮਾੜਾ ਜਿਹਾ।
भाई यार वीडियो ऐसी भी शूट करनी है।
ਕਰ ਲਈ ਸੂਟ ਤਾਂ
ਅੱਜ ਬੱਕਰਾ ਲੈ ਬਾਈ ਓਏ।
ਕਰ ਦੇ ਸਟਾਰਟ ਕੰਮ। ਅੱਠ ਦੇਖੋ ਬਾਈ
ਬੱਕਰੇ ਦਾ ਸੌਦਾ ਕਰਾਉਣ ਲੱਗਿਆ ਰਾਜੂ।
ਸੌਦਾ ਬੱਕਰੇ ਦਾ ਪੂਰਾ ਵਧੀਆ ਕੱਦਾਵਰ ਬੱਕਰਾ ਜੀ। ਦੇਖ ਸਕਦੇ ਹੋ ਵੀਡੀਓ। ਖੋਲ ਲਿਆ ਬਾਈ ਨੇ ਬੱਕਰਾ। ਖਾਨ ਸਾਹਿਬ ਵੀ ਆ ਚੁੱਕੇ ਆ ਜੀ।
ਵੀ ਬੰਨ ਕੇ ਆ ਗਿਆ ਓਏ ਤਾਂ ਅੱਜ ਅਸਲੀ ਰੰਗ ਚ ਆਇਆ ਉਹ ਖਾਣ ਵੀ।
ਬੱਲੇ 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 ਬੱਲੇ। ਤੁਰਲੇ ਵਾਲੀ ਪੱਗ ਬੰਨਿਆ ਖਾਨ ਦੇਖੋ ਬਾਈ।
ਖਵਾ ਦੇ ਕਾਜੂ।
ਖਵਾਉਂਗਾ, ਜੇ ਖਾਊਗਾ ਰਗੜ ਕੇ ਖਵਾਊਂ, ਨਹੀਂ ਫਿਰ ਘੋਟਾ ਲਾਉਂ।
ਖਾਊਗਾ ਖਾਊਗਾ, ਕੋਟੇ ਨਹੀਂ ਲੱਗਦਾ।
ਲੈਣ ਵਾਲਾ ਬੰਦਾ ਕਿਹੜਾ?
ਮਾਰ ਸੀਟੀ।
ਰਾਜੂ ਆਉਂਦਾ ਬੰਦਾ ਤੇਰਾ ਲੈਣ
ਕਿਹੜਾ ਹੈਗਾ ਬੰਦਾ?
ਆ ਗਿਆ।
ਆ ਗਿਆ ਬਾਈ।
ਹੁਣ ਉਹ ਗੱਲਾਂ ਮਣ ਜਾ ਪੀੜਾ ਕਰੀ ਛੋਟੇ ਬਾਈ, ਮਣ ਜਾ ਪੀੜਾ ਹੋਰ ਕਰ। ਉਰੇ ਆ ਜਾ ਬਾਈ ਬੱਕਰੇ ਵਾਲੇ,
ਹਾਂ,
ਜੀ ਬੱਕਰੇ ਦਾ ਸੌਦਾ,
ਇਹਨੂੰ ਰੋਕ ਸਾਨੂੰ ਨਾ ਫੇਰ ਪੈ ਜੇ।
ਮਾਲਕ ਪਹੁੰਚ ਚੁੱਕੇ ਬੱਕਰੇ ਦੇ।
ਲੈ ਇੱਕ ਦੱਸ ਗੱਲ ਆ, ਕੋਈ ਪਈ ਰਹਿੰਦੇ ਚੀਜ਼ਾਂ ਦੀ ਤੈਨੂੰ ਬਾਤ ਨਹੀਂ ਵਿਚਾਰੀ ਨੂੰ ਆਪਾਂ ਨੂੰ ਕਹਿੰਦੀ ਆ।
ਇੱਥੇ ਰੱਖ ਯਾਰ, ਥੱਲੇ ਥੱਲੇ ਰੱਖ, ਥੱਲੇ ਐ।
ਛੋਟੇ ਵੀਰ ਗੱਲ ਸੁਣ, ਤੂੰ ਤਾਂ ਤੇਰੀ ਚੀਜ਼ ਹੈ ਕਿ ਤੂੰ ਨਾ ਵੇਚ, ਸਾਤੋਂ ਢਾਈ ਮੰਗ, ਤਿੰਨ ਮੰਗ, ਚਾਰ ਮੰਗ, ਤੇਰੀ ਇਹਨੂੰ ਲੈਣ ਵਾਲਾ ਬੰਦਾ ਸਦਾ ਨੀਵਾਂ ਹੁੰਦਾ ਵੀ ਮੈਨੂੰ ਮਰ ਜਾ ਚੰਗੇ ਭਾਅ ਚ ਮਿਲ ਜੇ, ਚੰਗੇ ਭਾਅ ਚ ਇਹਨੇ ਰੱਖਣਾ ਬੱਕਰਾ ਘਰੇ, ਕੋਈ ਵੇਚਣਾ ਨਹੀਂ, ਬੱਕਰੀਆਂ ਵਾਸਤੇ ਲਿਜਾਣਾ, ਬਰੀਡ ਵਾਸਤੇ ਵੀ ਡੱਬੇ ਮੇਮਨੇ ਲੈ ਲਿਆ ਕਰੂੰਗਾ, ਕਿਉਂਕਿ ਇਹਨੂੰ ਕੌਣ ਨਹੀਂ ਜਾਣਦਾ।
ਤੇਰਾ ਤਾਂ ਨਾ
ਸਲੀਮ ਭਾਟੀ, ਪਿੰਡ ਰੋੜਾਂ ਵਾਲੀ, ਹਨੂਮਾਨਗੜ੍ਹ।
ਠੀਕ ਹੈ ਜੀ।
ਕਿਉਂਕਿ ਮੈਂ ਇਹਦੇ ਫਾਰਮ ਤੇ ਜਾਂਦਾ ਰਹਿਣਾ, ਇਹਦਾ ਕੁਛ ਵੀ ਬੱਕਰਾ ਨਹੀਂ, ਪਰ ਮੈਂ ਵਡਿਆਈ ਨਹੀਂ ਕਰਦਾ ਇਹ ਬੰਦੇ ਦੀ।
ਠੀਕ ਹੈ ਜੀ।
ਇਸ ਬੰਦੇ ਦੇ ਅੰਦਰ ਮੈਨੂੰ ਇਹ ਲੱਗਦਾ ਵੀ ਬੱਕਰੇ ਐਡੇ ਐਡੇ ਵੀ ਖੜੇ ਹੋਣਗੇ। ਇਹ ਆਪ ਵੀ ਖੁਦ ਕਹਿਣਾ ਨਹੀਂ, ਪਰ ਮੈਂ ਕਹਿਣਾ। ਉਹਨੇ ਖੱਸੀ, ਉਹ ਖੱਸੀ ਬੋਕ ਨੇ ਇੱਕ ਛੱਡਾ ਵੀ ਮਨ ਮੇਰੇ ਪੰਜਾਹ ਸੱਠੇ ਖੜੇ ਹੋਣਗੇ ਖਾਣ ਨੂੰ।
ਵੀਡੀਓ ਬਈ ਸ਼ੇਅਰ ਕਰ ਦਿਓ ਪਲੀਜ਼ ਲਾਜ਼ਮੀ। ਮੇਲਾ ਕਾਲੇ ਕਹਿੰਦਾ
ਤੈਨੂੰ ਮੈਂ ਲੈ ਕੇ ਚੱਲੂ ਕਿਤੇ।
ਲੈ ਕੇ ਚੱਲੂ।
ਤੇ ਆਪਣਾ ਭਰਾ ਏ, ਇਹਨੇ ਬੱਕਰੀਆਂ ਅੱਡ ਰੱਖੀਆਂ ਨੇ ਪੰਜ ਛੇ, ਉਹਨਾਂ ਵਾਸਤੇ ਲੈਣਾ
ਦੰਦ ਅੱਠ ਹੋ ਗਿਆ।
ਛੇ ਪੂਰੇ ਜਵਾਨੀ ਚ, ਪੂਰੀ ਟੌਰ ਜਵਾਨੀ ਚ।
ਅੱਜ ਤਾਂ ਇਹ ਵੀ ਜਵਾਨੀ ਦੀ ਹੈ।
ਹਾਂ, ਕਾਰ ਰੁਪਈਆਂ ਦਾ ਦੇਣਾ ਛੋਟੇ ਵੀਰ, ਇੱਕੋ ਹੀ ਗੱਲ, ਢਾਈ ਢੂਈ ਛੱਡ
ਰਾਜੂ, ਓ ਰਾਜੂ।
ਫੋਨ ਨਹੀਂ ਸਭਾ ਚ ਦੱਸ ਇੱਕੋ ਹੀ ਨਾ।
ਕਿੰਨੇ ਮੰਗਦਾ, ਕਿੰਨੇ ਆ? ਡਿਮਾਂਡ ਤਾਂ ਮੇਰੀ ਸਵਾ ਤਿੰਨ।
ਹੁਣ ਇਹ ਢਾਈ ਮੰਗਦਾ ਹੈ,
ਅੱਛਾ,
ਢਾਈ ਲੱਖ ਰੇਟ, ਢਾਈ ਲੱਖ ਜੀ।
ਤੂੰ ਮੈਨੂੰ ਢਾਈ ਦੇ।
ਠੀਕ ਹੈ, ਡਿਮਾਂਡ ਮੇਰੀ ਸਵਾ ਤਿੰਨ,
ਉਹ ਯਾਰ ਉਹ ਤਾਂ ਛੱਡ ਡਿਮਾਂਡਾਂ ਨੂੰ, ਤੈਂ ਹੁਣ ਢਾਈ ਮੰਗਿਆ,
ਢਾਈ ਦਾ ਦੇਣਾ ਲਾਸਟ।
ਢਾਈ ਲੱਖ ਰੁਪਏ ਦਾ ਬੱਕਰਾ ਜੀ, ਦੇਖ ਸਕਦੇ ਹੋ।
ਦੇਖ ਵੀਰੇ, ਸੌ ਪਾ ਕੇ ਤਾਂ ਸੌਦੇ ਨਹੀਂ ਬਣਦੇ ਹੁੰਦੇ, ਸਿੱਧੀ ਗੱਲ ਤਾਂ ਇਹ ਹੈ। ਵੇਚਣ ਵਾਲੇ ਪਾਸੇ ਆ ਜਾਏਗਾ ਤਾਂ ਅਗਲਾ ਸਿੱਧੀ ਜੀ ਗੱਲ ਆ, ਕਰ ਕਰ
ਢਾਈ ਦਾ ਨਹੀਂ ਬਣਦਾ, ਢਾਈ ਤੇ ਨਹੀਂ ਬਣਦਾ।
ਢਾਈ ਘੱਟ
ਲੈ ਵੀ ਢਾਈ ਲੱਖ ਰੁਪਏ ਲੱਗ ਚੁੱਕਿਆ ਹੈਗਾ,
ਬਹੁਤੀਆਂ ਗੱਲਾਂ ਨਹੀਂ ਕਰਨੀਆਂ।
ਢਾਈ ਲੱਖ ਸਾਈ ਆ ਗਈ ਜੀ ਰਾਜੂ ਕੋਲੇ, ਦੇਖ ਸਕਦੇ ਹੋ ਵੀਡੀਓ।
ਸਾਈ ਫੜ ਚੁੱਕੇ ਨੇ ਰਾਜੂ। ਲੈ ਵੀ ਹੁਣ ਸੌਦਾ ਰੈਡੀ ਆ।
ਡੇਢ ਲੱਖ ਦਾ ਬੱਕਰਾ ਦਿਓ ਜੀ।
ਲੱਖ ਡੇਢ ਲੱਖ ਲਾਤਾ ਰਾਜੂ ਨੇ।
ਬਾਬੂ ਤੂੰ ਦੱਸ, ਜਾਂ ਤੂੰ ਹੀ ਆ ਜਾ, ਤੂੰ ਵੀ ਤੇਰੀ ਸਤਿਕਾਰ ਕਰਦੇ ਸਾਡੇ ਬਾਪਾ ਮਰ ਗਏ।
ਲਓ ਵੀ ਡੇਢ ਲੱਖ ਤੋਂ ਕੰਮ ਚੱਕ ਲਿਆ।
ਇੱਕ ਜਣਾ ਗੱਲ ਕਰੂੰ, ਮੈਂ ਵੀ ਇੱਕੇ ਕਰੂੰ, ਸਾਡਾ ਬੰਦਾ ਨਹੀਂ ਬੋਲੂਗਾ, ਤੀਆ ਬੰਦਾ ਨਹੀਂ ਬੋਲਦਾ।
ਮੈਂ ਪਿੱਛੇ ਰੱਖਿਆ ਕਰ ਮਾੜਾ ਜਿਹਾ ਮੋਬਾਈਲ ਬਾਈ ਬਣ।
ਕਿਉਂ ਜੀ? ਇੱਕ ਜਣਾ ਨਹੀਂ ਦੇਣਾ ਨਾ ਦਿਓ, ਕੋਈ ਨਹੀਂ, ਖੁਸ਼ੀ ਦੀ ਗੱਲ ਹੈ, ਘਰ ਦੀ ਗੱਲ ਹੈ। ਹਾਂ ਵੀ ਜਿੱਥੇ ਤੱਕ ਤੇਰੀ ਡਿਮਾਂਡ ਸੀ ਮੈਂ ਤਾਂ ਇੱਕ ਸੱਠ ਚ ਨਿਬੇੜਦਾ, ਹੁਣ ਕੀ ਕਰਾਂ? ਤੈਂ ਮੈਨੂੰ ਕਹਿ ਵੀ ਐਨ ਖਿੱਚ ਕੇ ਡੇਢ ਦਾ ਲੈ ਸਕਦਾ, ਡੇਢ ਪੱਕਾ ਹੀ ਕਹਿਤਾ ਮੈਂ ਜਦ ਅਗਲੇ ਨੇ ਢਾਈ ਮੰਗ ਲਿਆ, ਹੁਣ ਕੀ ਕਰਾਂ?
ਮੇਰੀ ਮਰਜ਼ੀ ਨਾਲ ਚੱਲਾਂ ਚੱਲਾਂ।
ਦੇਖੋ ਬਾਈ ਵੀਡੀਓ।
ਪੰਜ ਹਜ਼ਾਰ ਹੋਰ ਲੈ ਬਾਈ।
ਮੈਂ ਜੀ ਪੰਜ ਹਜ਼ਾਰ ਹੋਰ ਪਾਤਾ।
ਫਿਰ ਇੱਕੋ ਹੀ ਦਾ ਤੇ ਵੀ ਰਾਜੂ ਨੇਮ ਕਰਕੇ ਇਦੂ ਘੱਟ ਮੈਂ ਵੇਚਣਾ ਨਹੀਂ।
ਵੇਚਣਾ ਨਹੀਂ, ਬਸ ਗੱਲ ਖਤਮ ਹੈ।
ਕਾਹਨੂੰ ਰਸਤਾ ਪਾ ਮੈਨੂੰ।
ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਲੱਗ ਚੁੱਕਿਆ ਜੀ।
ਲਾਈ ਚੱਲਿਆ ਜਾਂਦਾ। ਨਹੀਂ ਆਇਆ ਨਹੀਂ ਸੌਦੇ ਨੂੰ। ਤੇਰਾ ਧਾਰਾ ਤੂੰ ਚਾਹੇ ਪੰਜ ਲੱਖ ਹੀ ਕਹਿ, ਉਹ ਸਾਡੇ ਨਹੀਂ।
ਓਏ ਐ ਤਾਂ ਮਾਨ ਤਾਨ ਕਰਦੇ ਕਰਦੇ ਕੋਈ ਝੁੱਗਾ ਦੇਊ, ਕੋਈ ਚੁੰਨੀ ਦੇਊ, ਕੋਈ ਚਾਚੀ ਐ, ਕੋਈ ਤਾਈ ਐ, ਸਾਰਾ ਕੁਛ ਹੀ ਦਿੰਨੇ ਆ। ਧੀ ਭੈਣ ਦਾ ਸਾਂਝੀ ਸਾਰੇ ਕੇ ਹੁੰਦਾ ਵੀ ਤੇਰੀ ਹੋਈ ਕਿ ਮੇਰੀ ਹੋਈ।
ਲਓ ਜੀ, ਬੱਕਰੇ ਦਾ ਸੌਦਾ ਤੁਸੀਂ ਦੇਖ ਸਕਦੇ ਹੋ ਬਾਈ, ਵੀਡੀਓ ਸ਼ੇਅਰ ਕਰ ਦਿਓ ਭਰਾਵੋ ਵੀਡੀਓ।
ਓਏ ਕੁੜੀ ਨੂੰ ਤੋਰਨ ਦੋ ਦੋ ਰੁਪਈਆ ਨਾਲ ਟੋਭੇ ਭਰ ਜਾਂਦੇ ਨੇ। ਕਿਉਂ ਜੀ? ਬਣਾ ਲਾ।
ਚੱਲ
ਟੋਭੇ ਭਰ ਜਾਂਦੇ ਦੋ ਦੋ ਰੁਪਈਆਂ ਨਾਲ, ਦੋ ਦੋ ਰੁਪਈਆਂ ਨਾਲ ਉਹਦਾ ਵਿਚਾਰਾ ਫਰਕ ਪੈ ਜੂ।
ਬਸ ਭਾਈ ਤੈਨੂੰ ਮੈਂ ਦੱਸਾਂ ਗੱਲ ਇੱਕ, ਸੌਦਾ ਰਾਜੂ ਦਾ ਹੁੰਦਾ, ਜੇ ਦੋ ਤੋਂ ਥੱਲੇ ਆ ਕੇ ਕਿਸੇ ਰਾਹ ਪਾਏਗਾ ਤਾਂ ਗੱਲ ਬਣ ਅੰਦਰ ਆ ਕੇ ਦੱਸ, ਸਿੱਧੀ ਗੱਲ ਆ।
ਹਾਂ,
हाँ चल चल सही है।
ਬਾਹਰ ਜਾਊ ਭਾਈ। ਹੁਣ ਇਹ ਤਾਂ ਗਲਤ ਹੋ ਗਿਆ ਕੰਮ, ਇਹਦਾ ਕਹਿੰਦਾ ਬਾਹਰ ਜਾਊ।
ਵਾਰ ਦਾ ਧੱਕਾ ਫਿਰ ਜਾਊਗਾ ਤਾਂ ਆਪਾਂ ਇੱਧਰ ਤੁਰ ਪਾਂਗੇ। ਸਹੀ ਆ
ਤੂੰ ਵੀ ਨਹੀਂ ਮਰਵਾਉਣਾ, ਗਰੀਬ ਆਦਮੀ ਹੈ, ਦੂਰੋਂ ਆਇਆ ਚੱਲ ਕੇ।
ਨਾ, ਦੂਰੋਂ ਆਇਆ ਚੱਲ ਕੇ, ਦੂਜੀ ਸਟੇਟ ਤੋਂ ਆਇਆ ਯਾਰ, ਮਾਣ ਵੀ ਤਾਂ ਕਰੋ।
ਨਾ ਮੈਨੂੰ ਤਾਂ ਫੋਨ ਕਰਿਆ ਹੋਇਆ ਸੀ ਤੇਰਾ ਵੀ ਰਾਜੂ ਆ ਖਾੜੇ 'ਚ ਬੱਕਰਾ ਵੇਚ ਮੇਰਾ, ਦੁਨੀਆ ਦੇ ਬੱਕਰੇ ਵੇਚਤੇ ਮੈਨੇ ਤਾਂ ਗੱਲੇ ਕੁਛ ਨਹੀਂ। ਫਿਰ ਸਹੀ ਸੂਟਾਂ ਤੇ ਆ ਜਾ।
ਅੰਦਰ ਆ ਕੇ ਕਹੇਗਾ ਤਾਂ ਗੱਲ ਬਣਨੀ ਆ ਯਾਰ, ਸਿੱਧੀ ਜੀ ਗੱਲ ਆ।
ਹੁਣ ਕੰਧ ਤੇ ਜਹਾਜ਼ ਨਾ ਨਾ ਚੜਾ, ਜਹਾਜ਼ ਨੂੰ ਰੱਬ ਤੇ ਚੜਾ, ਹੌਲੀ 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 ਰੱਬ ਤੇ ਚੜੂਗਾ ਉਹ।
ਆਹ ਸਾਲਾ
ਦੇਖੋ ਚੜੂ ਕਿ ਨਾ ਚੜੂ।
ਇਹ ਲੈ ਦਈ ਨਾ ਦਈ ਨਾ ਕਰ, ਹੱਥ ਵੀ ਸਿੱਧਾ ਕਰਾਂ। ਬੋਲ ਲਿਆ ਮੈਂ। ਆਹ ਸੁਣਦੀ ਆ ਸਾਡੀ ਵੀਡੀਓ, ਇਹ ਗੱਲ ਨੈਟ 'ਚ ਬਾਗੀ ਜਿਹੜੀ ਪਤਾ ਨਹੀਂ ਕਿੱਥੇ ਕੁ ਜਾਣੀ ਹੈ।
ਠੀਕ ਹੈ ਜੀ।
ਗੱਲ ਵੀ ਸੋਚ ਕੇ ਕਰਦੇ ਹੁਣ ਅਸੀਂ ਨੈਟ 'ਚ।
ਪੰਚਾਇਤ ਵੀ ਸੁਣਦੀ ਆ।
ਇਹ ਪੰਚਾਇਤ ਸਾਡਾ ਮਾਂ-ਬਾਪ ਹੈ, ਸਾਡਾ ਮਾਂ-ਬਾਪ ਇਹ ਪੰਚਾਇਤ ਹੈ।
ਹਾਂ,
ਪੰਚਾਇਤ ਤੋਂ ਬਿਨਾਂ ਤਾਂ ਸਾਡੇ ਪੱਲੇ ਕੱਖ ਵੀ ਨਹੀਂ।
ਰੱਬ ਦਾ ਰੂਪ ਹੁੰਦੀ ਆ ਪੰਚਾਇਤ।
ਸਹੀ ਗੱਲ।
ਇਹ ਰੱਬ ਦਾ ਰੂਪ ਹੈ।
ਚੱਲ ਆ ਇੱਧਰ ਨੂੰ ਹੋ, ਬੋਲ ਬੋਲ ਮੂੰਹ ਕਰ।
ਇਹਦਾ ਵੇਚਣਾ ਵੇਚੀ, ਨਹੀਂ ਵੇਚਣਾ ਨਾ ਮੁੱਠੀ ਨਵੀਂ ਚ ਮੁੱਠੀਆਂ ਦਾ ਵੇਚ ਕੇ ਆਪਾਂ ਆਏ ਆ, ਖੋਲ ਕੇ ਜਾਇਆ ਕਰਦੇ ਨੇ ਵੀ ਜਾਂਦੇ ਆ, ਕੁਛ ਨਹੀਂ ਲੈ ਕੇ ਗਏ ਵੀ। ਇੱਕ ਸੱਤਰ ਦਾ ਵੇਚਤਾ ਚੱਕ ਜਾ ਬਾਈ, ਸਹੀ ਹੈ।
ਹਾਂ ਠੀਕ ਆ, ਆਖੇ ਲੱਗ,
ਇੱਕ ਸੱਤਰ, ਇੱਕ ਸੱਤਰ,
ਆਖੇ
ਆਖੇ ਲੱਗ,
ਇੱਕ ਸੱਤਰ,
ਲੱਗ ਸੱਜਣਾ ਮੇਰੇ, ਐਵੇਂ
ਆਖੇ ਲੱਗ।
ਇੱਕ ਸੱਤਰ। ਤੂੰ ਮਗਰ ਕਰੀ।
ਨਾ ਚੱਲ ਛਪੇਰੇ, ਆਖੇ ਲੱਗ ਸੱਜਣਾ ਮੇਰੇ।
ਇੱਕ ਸੱਤਰ,
ਠੀਕ ਆ,
ਇੱਕ ਸੱਤਰ ਰੇਟ ਲੱਗ ਗਿਆ ਜੀ ਬੱਕਰੇ ਤੇ।
ਫਿਰ ਹੁਣ ਫਰਕ ਕੀ ਆ? ਕੱਢ ਫਿਰ, ਕੱਢਿਆ ਨਿਕਲੂ, ਇੱਕ ਜਾਣੇ ਦੇ ਕੱਢਿਆ ਦੋ ਨਿਕਲਦਾ ਹੁੰਦਾ ਯਾਰ।
ਇੱਕ ਲੱਖ ਸੱਤਰ ਹਜ਼ਾਰ।
ਵੇਚਣ ਵਾਲਾ ਵੀ ਕੱਢੂਗਾ ਫੇਰ ਹੀ ਨਿਕਲੇਗਾ ਉਹ।
ਡੇਢ ਲੱਗ ਗਿਆ, ਪਚਵੰਜਾ ਲੱਗ ਗਿਆ, ਸੱਤਰ ਵੀ ਲੱਗ ਚੁੱਕਿਆ, ਇੱਕ ਲੱਖ।
ਕਿੰਨਾ ਲਾਸਟ? ਹਾਂ ਨਾ ਕੀ ਕੀ ਮਾਨ ਕੀ ਆ ਇੰਨੇ ਬੰਦਿਆਂ 'ਚ ਹੈ?
ਹੁਣ ਅੱਗੇ ਅੱਗੇ ਦੇਖਦੇ ਆ ਸੌਦਾ ਕਿੱਥੇ ਖੜਦਾ ਜਾ ਕੇ।
ਤਾਂ ਹੀ ਤਾਂ ਮੰਗੇ ਹੀ ਆ ਵੀ ਇਦੋਂ ਮੈਂ ਘੱਟ ਦਿੰਦੇ ਹੀ ਨਹੀਂ।
ਹੋਰ ਯਾਰ ਆਏ ਨੀ ਸੌਦੇ ਵੀਰੇ, ਆਏ ਨੀ ਸੌਦੇ ਹੁੰਦੇ ਹੁੰਦੇ।
ਹੱਥ ਆਈ ਨਜ਼ਰ ਆਇਆ।
ਕਿਉਂ ਬਾਈ?
ਤੂੰ ਜਾਇਜ਼ ਗੱਲ ਕਰ।
ਨਹੀਂ ਇਹਦਾ ਵਿਚਾਰਾ ਬੋਲੀ ਨਹੀਂ, ਬੋਲਣਾ ਤਾਂ ਮੈਂ ਖੜਾ ਪਤਾ ਨਹੀਂ ਆਲਾ ਛੱਡ ਜੇ ਮੇਰੇ ਗੱਲ ਪੈ ਜੇ ਸਿਆਪਾ ਪਏ ਨੇ ਸਿਆਪੇ ਗਲ ਸਾਡੇ, ਉਹ
ਠੀਕ ਹੈ।
ਪੈਂਦੇ ਆ ਬਈ, ਪੈਂਦੇ ਆ,
ਬਚਾਉ ਸਾਨੂੰ ਆਪ ਭੁਗਤਣੇ ਪਏ ਨੇ।
ਔਰ ਰਾਜੂ, ਇੱਕ ਸੱਤਰ
ਪੈਂਦੇ ਆ।
ਹਾਂ,
ਵੀ ਘੱਟ ਨਹੀਂ ਹੈ, ਇੱਕ ਸੱਤਰ ਵੀ ਘੱਟ ਨਹੀਂ ਮੁੱਲ।
ਫੇਰ ਮੈਂ ਤਾਂ ਉਹਦੇ ਬਿਨਾਂ ਪੁੱਛੇ ਸੇੜ ਚੱਕਤੀ।
ਇੱਕ ਸੱਤਰ ਬਹੁਤ ਆ ਬਾਈ।
ਤੜਕੀ ਕਹਿੰਦਾ ਸੀ ਸੱਤਰ ਤੱਕ ਥੋੜੀ ਵੀ ਤੂੰ ਐਂ ਦੱਸ
ਇੱਕ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਆ ਜਾਊਗਾ।
ਘੱਟ ਨਹੀਂ ਮੁੱਲੋਂ।
ਵੀ ਐਂਡ ਹੈ ਉਰੇ ਤੱਕ ਮੁੱਲ ਸਾਡਾ। ਹੁਣ ਤੇਰੀ ਮਰਜ਼ੀ ਆ ਬਾਬਾ ਜੀ। ਸਰਪੰਚ ਸਾਹਿਬ ਇੱਕ ਲੱਖ ਸੱਤਰ ਲਾਤਾ।
ਕੀ ਇਰਾਦਾ ਕੀ ਆ ਹੁਣ ਤੇਰਾ? ਹਾਂ ਨਾ ਜੱਸ ਨੂੰ ਜੱਸ ਨੂੰ ਕੀ
ਐਡੀ ਕੰਨਾਂ ਦੀ ਵੀ ਗੱਲਬਾਤ ਨਹੀਂ ਹੈਗੀ ਵੀ ਵੀਹ ਇੰਚ ਦੇ ਕੰਨ ਹੋਣਗੇ।
ਤੇਰਾ ਹੱਥ ਵੀ ਹੋ ਜਾਂਦਾ।
ਸਾਰੇ ਆ ਜਾਓ।
ਪਿੱਛੇ ਨੂੰ ਯਾਰ, ਸਾਡੀ ਤਾਂ ਵੀਡੀਓ ਬਣਦੀ
ਬਿਆਲੀ ਇੰਚ ਤੋਂ ਬੱਕਰਾ
ਆ
ਨਹੀਂ।
ਵੀ ਉੱਤੇ ਨਹੀਂ ਹੋਣਾ,
ਵੀ ਮੇਰਾ ਬੱਚਾ ਹੀ ਜਾਂਦਾ ਬਾਈ ਕਰ।
ਓਏ ਪਿੱਛੇ ਵੀ ਮੜਾ ਐਸ ਮੜ ਜਾ ਪਿੱਛੇ ਹੋਏ।
ਬਿਆਲੀ ਇੰਚ ਤੋਂ ਬੱਕਰਾ ਵੀ ਉੱਤੇ ਨਹੀਂ ਹੋਣਾ।
ਅਰਸ਼ ਮਾੜਾ ਜਿਹਾ ਹੋਈ ਪਿੱਛੇ ਨੂੰ।
ਬਾਕੀ ਪੀਤਾ ਵੀ ਮਿਲ ਵੀ ਹੈ। ਹਾਂ, ਮਿਲ ਵੀ ਸਕਦਾ ਮੈਂ,
ਹਾਂ, ਇੱਥੇ ਹੋ ਬਸ, ਇੱਥੇ ਠੀਕ ਹੈ।
ਲਾ ਫੀਤਾ ਲਾ, ਫੀਤਾ ਲਾ, ਫੀਤਾ।
ਇਹ ਵੀ ਗੱਲ ਨਹੀਂ। ਹਾਂ, ਆ ਜਾਓ ਸਟਾਰ ਸਾਹਿਬ, ਆ ਜਾਓ, ਆ ਜਾਓ, ਆ ਜਾਓ ਜਨਾਬ, ਆ ਜਾਓ, ਉਰੇ ਆ ਜਾਓ।
ਆਇਆ ਸਟਾਰ ਲੱਗਿਆ ਸਟਾਰ।
ਸਾਡਾ ਸਟਾਰ ਹੈਗਾ ਯਾਰ, ਨਹੀਂ ਅਸੀਂ ਤਾਂ ਮੰਨਾਂਗੇ ਅਗਲੀ ਨੂੰ ਹੈਗਾ। ਅਸਾਈ ਫੜੀ ਮੜੀ, ਮੈਂ ਪੀਤਾ ਕੱਢਾਂ ਯਾਰ।
ਲਓ ਬਈ ਰਾਜੂ ਫੀਤਾ ਮਾਰਨ ਲੱਗਾ।
ਉਹਦੇ ਵਾਂਗੂ ਮੋਬਾਈਲ ਨਾ ਉਹ ਕਰ ਲਈ।
ਠੀਕ ਹੈ।
ਮੈਂ ਹੁਣ ਮੋਬਾਈਲ ਨਹੀਂ ਫੜਾਉਂਦਾ।
ਆਹੋ।
ਉਹ ਰਾਵਣ ਤਾਂ ਚਲਾਉਣੀ ਪਊ, ਐਂ ਤਾਂ ਖਿੰਡ ਜਾਂਦੇ।
ਐ ਖਿਲਾ ਦਿੰਦਾ ਰਾਜੂ।
ਹਾਂ, ਇਹਨੂੰ ਇੱਧਰ ਨੂੰ ਕਰ
ਆ ਫੜੋ ਫੀਤਾ ਬਾਈ।
ਲਾ, ਸਹੀ ਲਾ, ਸਹੀ।
ਆ। ਖੁੰਡੀ ਦੇ, ਖੁੰਡੀ ਦੇ,
ਹਾਂ,
ਲਓ ਜੀ, ਫੀਤਾ ਵੱਜਦਾ ਬੱਕਰੇ ਤੇ, ਤੁਸੀਂ ਦੇਖੋਗੇ ਇਹਦੀ ਹਾਈਟ ਲੰਬਾਈ ਕਿੰਨੀ ਆ।
ਖੁਰੀ ਦੇ, ਖੁਰੀ ਦੇ ਥੱਲੇ ਹੋ।
ਹੱਥ ਲਾ ਲੈ ਥੋੜਾ ਯਾਰ। ਤਰਤਾਲੀ ਇੰਚ ਬੱਕਰਾ ਹੈ, ਤਰਤਾਲੀ।
ਆ ਤੀ ਤਰਤਾਲੀ ਇੰਚ,
ਤਰਤਾਲੀ ਇੰਚ।
ਲਓ ਜੀ, ਤਰਤਾਲੀ
ਚਾਲੀ ਤੇ ਤਿੰਨ ਵੱਧ ਨਹੀਂ ਹੈਗਾ। ਐਨ ਖਿੱਚ ਕੇ ਕਰੇ।
ਤਰਤਾਲੀ ਇੰਚ ਦਾ ਇਹ ਬੱਕਰਾ
ਤਰਤਾਲੀ ਇੰਚ ਬੱਕਰਾ ਜੀ।
ਇਹ ਕੰਨ ਮਿਲਣੇ ਨੇ, ਕੰਨ ਵੀ ਮਿਲ ਲੈ। ਅਠਾਰਾਂ ਇੰਚੀ ਤੋਂ ਕੰਨ ਵੀ ਵੱਧ ਨਹੀਂ ਹੈਗੇ।
ਨਹੀਂ ਬਾਕੀ ਨਹੀਂ ਰਾਜੂ, ਬਾਕੀ ਸਭ ਕੁਝ ਠੀਕ ਹੈ ਇਹਦਾ।
ਠੀਕ ਹੈ ਜੀ,
ਹਾਂ,
ਠੀਕ ਹੈ ਬੱਕਰਾ, ਠੀਕ ਹੈ, ਪਰ ਭਾਅ ਨਹੀਂ ਵੀਰੇ ਤੇਰਾ,
ਬੱਕਰਾ ਠੀਕ ਆ, ਕੋਕਾ ਪੀਸ ਹੈ।
ਭਾ ਤੇਰਾ ਵੀਰੇ ਛੋਟਾ ਵੀਰ, ਛੋਟੇ ਵੀਰ, ਤੂੰ
ਓਏ
ਭਾਅ ਨਹੀਂ ਠੀਕ ਹੈਗਾ।
ਮੇਰਾ ਦੁਸ਼ਮਣ ਨਹੀਂ ਹੈਗਾ। ਬੱਕ- ਅੱਜ ਮੈਂ ਤੇਰਾ ਬੱਕਰਾ ਮਿੰਟ ਚ ਵੇਚਦਾ।
ਦੱਸ ਕੋ ਰੱਬ ਲੱਗਦੀ ਗੱਲ ਨਵੇੜ ਦੇ।
ਰੱਬ ਲੱਗਦੀ ਬਹੁਤ ਪੈਸਾ ਹੈ। ਖੁੱਲੇ ਜਮੜ
ਇੱਕ ਸੱਤਰ ਤਾਂ ਬਹੁਤ ਜ਼ਿਆਦਾ।
ਕੀ ਇਰਾਦਾ ਕੀ ਹੁਣ?
ਖੁੱਲੇ ਮਾਰੇ,
ਖੁੱਲੇ ਹੋ ਜਾ ਯਾਰ, ਖੁੱਲੇ ਨਹੀਂ ਹੁੰਦੇ ਯਾਰ ਇਹ ਰਾਜੂ।
ਖੁੱਲਾ ਵੀਰ ਬਣ ਕੇ।
ਜੇ ਕੁਝ ਨਿਬੇੜੇਗਾ ਇੱਥੋਂ ਕੁਝ ਦੱਸੇਗਾ ਤਾਂ ਫੇਰ ਗੱਲ ਬਣਦੀ ਹੈ।
ਤੂੰ ਮੇਰਾ ਦੁਸ਼ਮਣ ਨਹੀਂ ਹੈਗਾ। ਪਸ਼ੂ ਤੇ ਮੁੱਲ ਲੱਗਿਆ ਹੈ, ਕਦੇ ਨਾ ਰੱਖੀਏ, ਉਹਨੂੰ ਵੇਚ ਦਈਏ।
ਬਸ ਦੱਸ। ਹਾਂ,
ਹੋਰ ਉਰੇ ਕੋਈ ਗਾਹਕ ਨਹੀਂ ਹੈਗਾ, ਗਾਹਕ ਵੀ ਇਹ ਬੰਦਾ ਹੈਗਾ ਅੱਜ।
ਕਿੰਨੇ ਦਾ ਲਾਸਟ? ਹਾਂ ਨਾ ਇੱਥੋਂ ਕਹ ਢਿੱਡੋਂ ਵੀ ਲਾਸਟ ਇੰਨੇ ਦਾ ਤੇਰਾ ਨਾਂ ਬਣੇ ਮੇਲੇ ਤੇ ਬੱਕਰਾ ਵੇਚਿਆ, ਨਾਂ ਬਣਾਉਣਾ ਤੇਰਾ।
ਤੇਰਾ ਨਾਂ ਬਣਾਵਾਂ ਮੈਂ ਅੱਜ, ਤੈਨੂੰ ਨੈਟ ਤੇ ਚੜ ਕੇ ਨਚਾਉਂਗਾ, ਢੋਲ ਵਜਾਉਂਗਾ ਨਾ
ਹਾਂ,
ਹੋ ਗਏ।
ਤੇਰੇ ਮੈਂ ਨੱਚੂਆਂ ਬੁੜਾ
ਐ
ਆ ਇੱਥੇ ਰੱਖ
ਬਾਬਾ।
ਆਏ ਆਏ
ਢੋਲ ਤੇ ਚੜ ਕੇ ਮੇਰਾ ਗੇੜਾ ਦਵਾ ਦੀ।
ਚੱਲ ਦੱਸੀ ਹੁਣ ਕਰਾਂ। ਹਾਂ, ਹਾਂ ਨਾ ਕੀ ਬੋਲੀ ਕਰ ਹੈ।
ਆ ਮੇਰਾ ਕੀ ਆ ਬੌਲੇ ਬੰਦੇ ਦਾ ਹੈ? ਇਹਦਾ ਯਾਰ ਸੌਂ ਖਾ ਗਿਆ
ਆਏ ਥੋੜੋ ਸੌਦੇ ਬਣਦੇ ਹੁੰਦੇ।
ਸੌਦਾ ਯਾਰ।
ਹੈ ਤੁਹਾਨੂੰ ਵੀ ਖਿੱਚੂੰਗਾ ਮੈਂ।
ਸੌ ਵਾਲਾ ਸੌਦਾ ਤਾਂ ਵਰ ਵੀ ਨਹੀਂ ਕਰਦਾ ਹੁੰਦਾ ਤੇ ਹੁੰਦਾ ਵੀ ਨਹੀਂ ਹੁੰਦਾ।
ਉਹ ਬਾਈ ਦੇ ਦੇ ਬੱਕਰਾ।
ਖੁੱਲੀ ਗੱਲ ਹੈ, ਮਾਣ ਕਰੀਦਾ ਹੁੰਦਾ ਬਾਹਰਲੇ ਬੰਦੇ ਆਇਆ ਤਾਂ ਤੇ ਆਪਣੇ ਪੰਜਾਬ ਚ ਆਇਆ ਦੂਜੀ ਸਟੇਟ ਤੋਂ, ਆਪਣਾ ਹੱਕ ਬਣਦਾ ਮਾਣ ਕਰਨ ਦਾ।
ਤੈਨੂੰ ਤਾਂ ਮੈਂ ਉਹੀ ਖਿੱਚਦਾ ਡੋਰ ਜਿਉ। ਹਾਂ,
ਚੀਜ਼ ਦਾ ਮੁੱਲ ਵੱਧ, ਤੇਰੀ ਚੀਜ਼ ਨਹੀਂ ਘਟੀਆ, ਚੀਜ਼ ਤੇਰੀ, ਚੀਜ਼ ਤੇਰੀ ਵਧੀਆ ਹੈ, ਚੀਜ਼ ਨਹੀਂ ਮਾੜੀ ਹੈਗੀ।
ਇਹ ਲੈ ਦੇਣੇ ਨਹੀਂ ਮੁੱਛਾਂ ਤੇ ਹੱਥ ਫੇਰ ਫੇਰੀ। ਮੈਂ ਤਾਂ ਪੰਜ ਪੰਜ ਤੋਂ ਚੱਲਦਾ, ਇੱਕ ਲੱਖ ਅੱਸੀ ਹਜ਼ਾਰ ਦਾ ਦੇਣੇ ਬੱਕਰਾ ਦੇ।
ਚੱਕ ਮੁੰਡਾ,
ਬਾ
ਯਾਰ
ਠੀਕ ਆ ਗੱਲ। ਉਹ ਬਾਈ
ਬਹੁਤ ਵਧੀਆ, ਬਹੁਤ ਵਧੀਆ ਹੈ।
ਜਾਨ
ਇੱਕ ਲੱਖ ਅੱਸੀ ਹਜ਼ਾਰ ਰੁਪਇਆ ਬੱਕਰੇ ਤੇ ਲੱਗ ਚੁੱਕਾ ਜੀ।
ਮੌਕਾ
ਦੇਖੋ ਜੀ ਵੀਡੀਓ ਦੇ ਵਿੱਚ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਚੈਨਲ ਸਬਸਕ੍ਰਾਈਬ ਕਰ ਦਿਓ।
ਜੇ ਕੋਈ ਕਦਰ ਕਰ ਬੰਦੇ ਦੀ
ਕਾਲੇ
ਕਦਰ ਕਰ
ਪਰ ਮੁੱਲ ਜਾਇਜ਼ ਲੱਗ ਗਿਆ, ਮੁੱਲ ਜਾਇਜ਼ ਲੱਗ ਗਿਆ।
ਕਹਿੰਦੇ ਮੇਲੇ ਦੇ ਵਿੱਚ ਦੇਖੋ ਬਾਈ ਜੀ, ਰਾਜੂ ਨੇ ਲਾਤਾ ਇੱਕ ਲੱਖ ਅੱਸੀ ਹਜ਼ਾਰ ਰੁਪਏ,
ਸਿਰਾ ਮੁੱਲ ਲਾਤਾ ਮੈਨੇ ਹੈ।
ਕਹਿੰਦਾ ਠੀਕ ਹੈ ਜੀ। ਹਾਂਜੀ ਹਾਂ।
ਪੂਰਾ ਫੁੱਲ ਲੱਗ ਗਿਆ, ਪੂਰਾ ਫੁੱਲ ਰੇਟ ਲੱਗ ਗਿਆ ਬਾਈ।
ਲੈ ਰਾਜੂ,
ਉਹ ਤੇਰਾ ਭਲਾ ਹੋ ਜਾ, ਕੀ ਕਦੋਂ ਕਦੇ ਭਰਿਆ ਕਰਾ ਇੱਡਾ ਹੈ ਨਹੀਂ
ਲੈ ਰਾਜੂ, ਰਾਜੂ।
ਉਹ ਸਲੀਮ ਪਾਟੀ
ਮੁੱਲ ਨਹੀਂ ਜਾਇਜ਼।
ਆਉਂਦਾ ਟਰੈਕਟਰ ਆਉਂਦਾ ਬੱਕਰੇ ਤੇ ਲਾਤੇ।
ਹਾਂ, ਆਇਆ ਤਾਇਆ ਸੁਣ ਸੁਣ ਸੁਣ, ਇੱਕ
ਸੱਤ ਸੌ ਪੈਂਤੀ ਆ ਜੂ।
ਮਰ ਜਾ ਤੂੰ ਪਿੱਛੇ ਨੂੰ ਹੋ ਜਾ, ਪਿੱਛੇ ਨੂੰ ਹੋ ਜਾ।
ਮਿੰਟ।
ਮਾੜਾ ਖਾੜਾ ਖੁੱਲਾ ਕਰਾ ਯਾਰ, ਖੁੱਲੇ ਹਵਾ ਲੱਗੂ। ਓਏ ਗੱਲ ਸੁਣ ਵੀਰੇ, ਤੁਸੀਂ ਤਾਂ ਬਾਪ ਤੇ ਇੱਕ ਜਣਾ ਰਾਇ ਕਰ ਲਓ, ਇੱਕ ਆ ਜਾਓ ਚੇ ਬਾਬੇ ਨੂੰ ਚੇ। ਚੰਗਾ ਭਾਈ, ਇਧਰ ਆ।
ਮੈਨੂੰ ਪਤਾ ਯਾਰ ਕਿੱਥੇ ਹੋਣਾਗਾ, ਜੇ ਤੁਹਾਡਾ ਉੱਥੇ ਧਿਆਨ ਹੈ ਤਾਂ ਦੱਸੋ।
ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਮੈਨੂੰ ਪਤਾ
ਅਸੀਂ ਹੁਣ ਮੁੱਲ ਨਹੀਂ ਵਧਾਣਾ, ਅਸੀਂ ਬਹੁਤ ਵਧਾਤਾ ਮੁੱਲ ਬਾਈ, ਹੁਣ ਨਹੀਂ ਵਧਾਣਾ ਮੁੱਲ,
ਮੁੱਲ ਨਹੀਂ ਲਾ ਰਹੇ।
ਇੱਕ ਅੱਸੀ ਬਹੁਤ ਆ, ਇੱਕ ਲੱਖ ਅੱਸੀ ਹਜ਼ਾਰ ਥੋੜਾ ਯਾਰ।
ਨਹੀਂ ਵਧਾਣਾ।
ਇੱਕ ਲੱਖ ਅੱਸੀ ਹਜ਼ਾਰ ਲੱਗ ਚੁੱਕਿਆ ਜੀ ਆਹ ਵਾਲੇ ਬੱਕਰੇ ਤੇ।
ਆਹ ਬਾਈਆਂ ਨੇ ਲਾਇਆ।
ਥੋੜੀ ਦਿੱਤੀ ਯਾਰ।
ਤਰਤਾਲੀ ਇੰਚ ਹਾਈਟ ਆ ਜੀ ਇਹਦੀ, ਠੀਕ ਆ।
ਕਿਹੜਾ ਪਿੰਡ ਆ ਬਾਈ?
ਰੋਡ ਵਾਲੀ ਪਿੰਡ ਵੀਰ, ਹਨੂਮਾਨਗੜ੍ਹ ਜ਼ਿਲ੍ਹਾ, ਹਨੂਮਾਨਗੜ੍ਹ ਜ਼ਿਲ੍ਹਾ।
ਠੀਕ ਹੈ ਜੀ, ਇਹਨਾਂ ਨੇ ਲਾਇਆ ਹਨੂਮਾਨਗੜ੍ਹ ਵਾਲਿਆਂ ਨੇ ਬਾਈਆਂ ਨੇ।
ਹਾਂ ਬਾਈ।
ਇਹ ਸਾਡੇ ਵੀ ਤੇ ਦੋਵਾਂ ਦੀ ਬੱਕਰੀਆਂ ਲਊ, ਕਿਹਦਾ ਤਵਾਰ ਨਹੀਂ ਉਹ ਬੰਦਾ ਕਰਦਾ। ਅੱਜ ਵੀ ਫੋਨ ਆਇਆ ਹੈ ਉਹਦਾ ਮੈਨੂੰ।
ਉਹ ਸਲੀਮ ਕੋਕਣੀ ਹੈ, ਸਲੀਮ ਭਾਟੀ ਹੈ।
ਹਾਂ, ਜਾਓ ਸਲੀਮ ਕੋਕਲ ਕੋਕਲੀ ਹੈ, ਸਲੀਮ ਭਾਟੀ ਹੈ, ਰਿਕਾਰਡ ਹੈ ਬੰਦੇ ਦਾ ਇਹਦਾ। ਇਹ ਮੈਂ ਤੇਰਾ
ਸਲੀਮ ਭਾਟੀ ਲਊਗਾ ਫਿਰ ਕੌਣ ਯੁੱਗ ਲੈ ਥੇ।
ਪਿੱਛੇ ਨੂੰ ਹੋ, ਨਹੀਂ ਮੈਂ ਪਿੱਛੇ ਨੂੰ ਹੋ, ਪਿੱਛੇ ਨੂੰ ਹੋ।
पीछे पीछे।
ਲੈਣਾ ਇੱਕ ਲੱਖ ਅੱਸੀ ਹਜ਼ਾਰ। ਲੈਣਾ
ਭਾਈ, ਪਿੱਛੇ ਨੂੰ ਹੋ ਯਾਰ, ਮੜੇ ਜੇ ਭਾਈ ਖੁੱਲੇ ਹੋ ਯਾਰ।
ਪਿੱਛੇ ਹੋ ਜਾਓ ਪਿੱਛੇ, ਉਹ ਪਿੱਛੇ, ਉਹ ਖਾੜਾ ਖੁੱਲਿਆ ਕਰ ਲਓ ਬਾਈ।
ਹਾਂ।
ਉਹ ਮਗਰੋਂ ਕਰ, ਹੱਥ ਵਿੱਚ ਆਈ ਜਾਂਦਾ ਤੇਰਾ, ਇੱਥੇ ਰੱਖ। ਵੀ ਗੱਲਬਾਤ ਸ਼ੁਰੂ ਆ।
ਇਹ ਬੱਕਰੇ ਦਾ ਪ੍ਰਧਾਨ ਦਾ ਨਜ਼ਰ ਨਹੀਂ ਆਉਂਦਾ।
ਬੱਕਰਾ ਬਹੁਤ ਵਧੀਆ ਕੱਦਾਵਰ ਬੱਕਰਾ ਜੀ, ਤਰਤਾਲੀ ਇੰਚ ਹਾਈਟ ਹੈ,
ਠੀਕ ਹੈ।
ਚੱਕ ਬਾਈ, ਪਚਾਸੀ ਹਜ਼ਾਰ ਰੁਪਇਆ ਲੱਗ ਚੁੱਕਿਆ, ਇੱਕ ਲੱਖ।
ਦੇਖੀ ਜਾਂਦੀ ਹੈ। ਇੱਕ ਇੱਕ ਲੱਖ ਪਚਾਸੀ ਹਜ਼ਾਰ ਰੁਪਇਆ, ਇੱਕ ਲੱਖ ਪਚਾਸੀ ਹਜ਼ਾਰ ਰੁਪਇਆ। ਲਓ ਬਾਈ, ਵੀਡੀਓ ਕਰ ਦੋ ਬਾਈ, ਪੈਸੇ ਲਾ ਤੇ ਬਹੁਤ ਆ।
ਇੱਕ ਆਪਣ ਪਸੰਦ ਹੈ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਲਾ।
ਠੀਕ ਆ ਜੀ, ਓਕੇ ਬਾਈ। ਇੱਕ ਲੱਖ ਪਚਾਸੀ ਹਜ਼ਾਰ ਲਾਤਾ ਇਹਨਾਂ ਨੇ ਬਾਈਆਂ ਨੇ।
ਆਣਾ ਬਹੁਤ, ਹੁਣ ਤਾਂ ਦੇਣਾ ਬਣਦਾ ਹੀ ਹੈ।
ਤੁਹਾਨੂੰ ਸੌਦਾ ਕਿਵੇਂ ਲੱਗਿਆ ਬੱਕਰੇ ਦਾ? ਜੇ ਵਧੀਆ ਲੱਗਿਆ ਤਾਂ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ ਦੇ ਵਿੱਚ ਫੇਰ ਮਿਲਾਂਗੇ, ਓਨਾ ਚਿਰ ਦਿਓ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ ਜੀ। ਓਕੇ ਜੀ।